ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹਰਵਿੰਦਰ ਸਿੰਘ, ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ।
ਤੇ ਮੋਬਾਈਲ ਨੰਬਰ ਆਪਣਾ ਜੀ?
88476 88137।
88476 88137।
ਹਾਂਜੀ।
ਜਿਹੜੇ ਆਪਾਂ ਦੋ ਵਹਿੜਾ ਪਕਾਊਗਾ ਹਨਾ?
ਹਾਂ ਵੀਰੇ।
ਪਹਿਲੇ ਨੰਬਰ ਜਿਹੜੀ ਵਹਿੜ ਦੇਖਦੇ ਆ, ਸੂਆ ਕਿਹੜਾ ਸੂੰਦੀ ਹੈ ਜੀ?
ਇਹ ਵੀਰੇ ਪਹਿਲੇ ਸੂਏ ਸੂ ਰਹੀ ਆ, ਹਜੇ ਖੀਰੀ ਤੋਂ ਦੁੱਗ ਦੇ ਦੰਦ ਚੱਕਦੀ ਆ।
ਠੀਕ ਹੈ, ਠੀਕ ਹੈ। ਮਾੜੇ ਮਾੜੇ ਸਿੰਗ ਜ਼ਰੂਰ ਫੋਟਾ ਹੈਗੀ ਹੈ ਨਾ?
ਤੇ ਹਾਈਟ ਦੇਖ ਲੈ ਆਪਣੇ। ਹਾਂ ਵੀਰੇ, ਉਹ ਕਿਸੇ ਗਾਂ ਦੇ ਵੀ ਨਹੀਂ ਲਗਾਉਂਦੇ ਜਿਹੜੇ ਬੰਦੇ ਤੋਂ ਲਈ ਆਪਾਂ, ਫਾਰਮਰ ਘਰੇਲੂ ਤੋਂ ਲਈ ਆ, ਉਹ ਲਗਾਉਂਦੇ ਨਹੀਂਗੇ।
ਠੀਕ ਹੈ।
ਤੇ ਵੱਛੀ ਦੀ ਹਾਈਟ ਦੇਖ ਲੈ ਕਿੱਡੀ ਆ।
ਸੋ ਕੱਦ ਕਾਠ ਜਿੰਦ ਜਾਨ ਬਹੁਤ ਡਬਲ ਹਨਾ। ਪਲੂਣ ਪਹਿਲਾ ਸੂਆ, ਮੂੰਹੋਂ ਦੋ ਦੰਦ ਆ।
ਆਹ ਦੇਖ ਲਓ, ਕਹਿਣ ਦੀ ਗੱਲ ਨਹੀਂ।
ਠੀਕ ਹੈ। ਸੋ ਦੁੱਗ ਦੇ ਦੰਦ ਹਜੇ ਮਲਕ ਦਾ ਦੇ ਕੱਢਦੀ ਪਈ ਆ, ਕੱਢਦੀ ਹੋਈ ਆ ਹਜੇ ਹਨਾ, ਕੱਚੀ ਕੀ।
ਲਓ ਕੱਚੀ ਖੀਰੀ ਕੱਢਦੀ ਆ ਚੱਕਦੀ।
ਠੀਕ ਹੈ। ਤੇ ਦਿਨ ਕਿਆ ਪਿਆ ਸੂਣ ਚ ਇਹਦੇ ਜੀ?
ਦਿਨ ਵੀਰੇ ਇਹਦੇ 10 ਪਏ ਆ।
10 ਦਿਨ ਸੂਣ ਚ ਬਾਕੀ।
ਹਾਂਜੀ।
ਤੋਰ ਦੇ ਪਹਿਲਾਂ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਬਿਊਟੀ ਵਗੈਰਾ ਦੇਖੋ ਬੱਚੀ ਦੀ ਬਹੁਤ ਚੰਗੀ। ਪਲੂਣ ਪਹਿਲਾ ਸੂਆ, ਦੋ ਕੁ ਦੰਦ ਜੇ ਕੱਢਦੀ ਪਈ ਆ। ਤੇ ਥਣ ਹਵਾਨਾ ਬਾਲ ਢਿੱਲਾ ਦੇਖੋ ਹਵਾਨੇ ਦੇ ਵਿੱਚ ਬਹੁਤ ਚੰਗੀਆਂ ਸਾਫ ਸੁਥਰੀਆਂ ਤੇ ਪਲਾਈਆਂ ਪਲੂਈਆਂ ਬਹੁਤ ਪਈਆਂ ਹਵਾਨੇ ਦੇ ਵਿੱਚ। ਤੇ ਬਾਕੀ ਠੰਡੀ ਸੀਲ ਵੀ ਬਹੁਤ ਆ। ਹਜੇ ਦਿਨ ਕਾਫੀ ਕੱਢ ਜੋ ਲੱਗਦਾ। ਤੇ ਨੈਟ ਸਹੀ ਜੇ ਦਿਨ ਕਹਿ ਕੇ ਬਾਕੀ ਇਹਦੇ ਜੀ
ਦਿਨ ਵੀਰੇ 10 ਮੰਨ ਕੇ ਲੈ ਜਾਣਾ।
10 ਦਿਨ ਸੂਣ ਚ ਬਾਕੀ ਹਨਾ।
ਹਾਂਜੀ, 2-4 ਦਿਨ ਇਹ।
ਤੇ ਦੁੱਧ ਦਾ ਕੀ ਰਿਕਾਰਡ ਦੱਸਿਆ ਮਾਲਕ ਨੇ ਦੀ ਮਾਂ ਵਗੈਰਾ?
ਦੁੱਧ ਦਾ ਵੀਰੇ ਇਹਦਾ ਮਾਂ ਦਾ ਹੈਗਾ 35 ਲੀਟਰ ਦਾ, ਤੇ ਇਹਦਾ 25 ਤੋਂ 28 30 ਦੇ ਵਿੱਚ ਵਿੱਚ ਪਾ ਦੂਗੀ ਬੱਚੀ।
ਠੀਕ ਹੈ, 25 ਮੰਨ ਕੇ ਲੈ ਲੇ ਬੰਦਾ।
25 ਮੰਨ ਕੇ ਲੈ ਲੈ ਵੀਰੇ।
ਮੁੱਲ ਬਾਜ਼ਾਰ ਇਹਦਾ ਕੀ ਰਹੂਗਾ?
ਮੁੱਲ ਬਾਜ਼ਾਰ ਫੋਨ ਤੇ ਕਰ ਲਾਂਗੇ ਵੀਰ, ਜੈ ਜੀ ਹੋਊਗਾ।
ਜਾਇਜ਼ ਉਹ ਚੀਜ਼ ਸਾਹਿਬ।
ਹਾਂ ਵੀਰੇ।
ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਬੈਠ ਦੇਖੀਏ ਨੇ, ਇਹ ਕਿਹੜਾ ਸੂਆ ਜੀ?
ਲੋ ਵੀਰੇ, ਇਹ ਪਹਿਲੇ ਸੂਏ ਸੂ ਰਹੀ ਹੈ।
ਇਹ ਵੀ ਪਲੂਣ ਹਨਾ, ਥੋੜੀ ਜਿਹੀ ਚੌਕੀ ਸਿੱਕੀ ਹੋਊ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ। ਇਹ ਛੇਕ ਤੇ ਕਰ ਲਿਓ।
ਠੀਕ ਆ, ਵੱਡੀ ਹੋਈ ਬਣੀ ਆ।
ਹਾਂਜੀ।
ਕੈ ਕੁ ਦਿਨ ਲੈਂਦੇ ਸੂਣ ਦੇ ਅਜੇ?
ਇਹ ਬਸ 2-4 ਦਿਨ ਦੀ ਤਿਆਰੀ 'ਚ ਹੀ ਹੈ।
2-4 ਦਿਨ ਸੂਣ ਚ ਬਾਕੀ।
ਹਾਂਜੀ।
ਤੇ ਠੰਡੀ ਸੀਲ ਬਹੁਤ ਆ, ਕੋਈ ਅੰਤ ਨਹੀਂ।
ਮੈਂ ਕਿਹਾ ਜੀ ਐਂ ਬਹਿ ਜਾਓ ਬਸ।
ਠੀਕ ਹੈ।
ਖਾਣ ਦੇਖੋ ਕਿੰਨਾ ਚੰਗਾ ਲੱਗਾ।
ਤੇ ਥਣ ਥੁਣ ਦੇਖੋ ਪੂਰਾ ਸੋਹਣਾ ਸਾਫ ਸੁਥਰਾ।
ਕਿ ਬਰੀਡ ਦੇਖ ਲਓ, ਬਰੀਡ ਬਾਰੇ ਬਹੁਤ ਚੰਗੀ ਹੈ।
ਠੀਕ ਹੈ, ਹਫ਼ਤਾ ਕੁ ਬਾਕੀ। ਇਹ ਤੋਂ ਕਿੰਨਾ ਦੁੱਧ ਦਾ ਅੰਦਾਜ਼ਾ ਲਾ ਸਕਦੇ ਆ?
ਇਹਦੇ ਤੋਂ ਮੇਰੇ 18 ਕਿਲੋ ਤੋਂ 20 ਦੇ ਵਿੱਚ ਵਿੱਚ ਲੈ।
ਤੋਰੀ ਪ੍ਰਧਾਨ ਬਾਹਰ ਨੂੰ। ਇਹਦਾ ਰੇਟ ਫਿਰ?
ਇਹਦਾ ਰੇਟ ਵੀ ਜਾਇਜ਼ ਹੀ ਹੋਊਗਾ, ਫੋਨ ਤੇ ਕਰ ਲਾਂਗੇ।
ਤੋਰੀ ਬਾਹਰ ਨੂੰ। ਸੋ ਦੂਜੇ ਨੰਬਰ ਤੇ ਰੇਟ ਵੀਰ ਕਹਿੰਦਾ ਜਾਇਜ਼ ਹੀ ਹੋਊਗਾ, ਫੋਨ ਤੇ ਕਰਾਂਗੇ। ਪਲੂਣ ਪਹਿਲਾ ਸੂਆ ਸੂੰਦੀ ਪਈ ਆ, 18 ਲੀਟਰ ਦੁੱਧ ਮੰਨ ਕੇ ਲੈ ਲਿਓ। ਤੇ 18 19 18 19 ਨੇ ਦੁੱਧ ਤੇ ਖੇਡੂਗੀ। ਤੇ ਜਿੰਦ ਜਾਨ ਬਿਊਟੀ ਵਗੈਰਾ ਤੇ 5-4 ਦਿਨ ਹੀ ਕੱਢੂ। ਲੇਵਾ ਲੂਵਾ ਦੇਖੋ ਸੋਹਣਾ ਪੂਰਾ ਸਾਫ ਸੁਥਰਾ, ਖਬਰਦਾਰ ਜਿੰਦ ਜਾਨ ਵਾਲੀ ਵੱਛੀ ਆ ਜਮਾ। ਪਲੂਣ ਪਹਿਲਾ ਸੂਆ ਸੂਣ ਨੂੰ ਤੇ ਲੇਵਾ ਫਿਟਿੰਗ, ਚਾਹੇ ਹੱਥੀਂ ਚਵਾਈ ਕਰ ਲੈ ਚਾਹੇ ਮਸ਼ੀਨੀ।
ਸੈਟਿੰਗ ਵਾਲਾ ਲੇਵਾ,
ਤੇ ਥਣ ਨੇ ਗੁੱਲੇ ਵਾਲਾ ਕੱਢਣਾ ਜਮਾ, ਹੱਥਾਂ ਵਾਲਾ ਕਿਆ ਬਾਤ ਆ।
ਪੁਰਾਣੇ ਪੀੜ੍ਹੀ ਦੇ ਪਾਵੇ ਵਰਗੇ ਥਣ।
ਠੀਕ ਹੈ ਜਮਾ ਸਾਫ ਸੁਥਰੀ ਤੇ ਚਮਕ ਚਮਕ ਖਰਗੋਸ਼ ਵਰਗੀ ਪਈ ਆ ਚਿੱਟੇ ਜਮਾ ਹਨਾ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
88476 88137 ਵੀਰ ਮੇਰੇ।
ਪਿੰਡ ਹਠੂਰ, ਜ਼ਿਲ੍ਹਾ ਲੁਧਿਆਣਾ ਪੈ ਗਿਆ।
ਹਾਂਜੀ ਹਾਂਜੀ ਹਾਂਜੀ।
ਦੋ ਪਲੂਣ ਵੱਛੀਆਂ ਫੋਰ ਸੇਲ ਆ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ।
ਵੀਰੇ ਘਰੇਲੂ ਰੱਖਣ ਵਾਲਾ ਵਧੀਆ, ਫਾਰਮ ਦੇ ਵੀ ਕੰਮ ਦੀਆਂ ਦੋਨੇ ਵੱਛੀਆਂ ਚੰਗੀਆਂ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।